ਜੰਡਿਆਲਾ ਗੁਰੂ ਹਲਕੇ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਸ਼੍ਰੀ ਨਰੇਸ਼ ਕਟਾਰੀਆ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਹਲਕਾ ਜੀਰਾ, ਸਾਡੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਦਿਹਾਤੀ ਦੇ ਸਰਦਾਰ ਬਲਜਿੰਦਰ ਸਿੰਘ ਜੀ ਖਾਂਬੇ ਸਾਹਿਬ, ਸਾਡੇ Punjab Subordinate Service Selection Board ਦੇ ਮੈਂਬਰ ਸ਼੍ਰੀ ਨਰੇਸ਼ ਪਾਠਕ ਜੀ, ਸ਼ਹਿਰੀ ਪ੍ਰਧਾਨ ਸਾਡੇ ਸਰਬਜੀਤ ਸਿੰਘ ਡਿੰਪੀ ਜੀ, ਮੈਡਮ ਸੁਨੈਨਾ ਜੀ, ਸਾਡੇ ਚੇਅਰਮੈਨ ਸਾਹਿਬ ਸੂਬੇਦਾਰ ਸ਼ਨਾਖ ਸਿੰਘ, ਸਰਦਾਰ ਗੁਰਵਿੰਦਰ ਸਿੰਘ ਖੱਬੇ ਰਾਜਪੂਤ, ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮੇਰੇ ਸਤਿਕਾਰਯੋਗ ਬਜ਼ੁਰਗ, ਮੇਰੀਆਂ ਭੈਣਾਂ, ਮੇਰੇ ਵੀਰ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਦਿਲੋਂ ਬੇਹੱਦ ਖੁਸ਼ੀ ਆ ਕਿ ਇਹ ਜੰਡਿਆਲਾ ਗੁਰੂ ਹਲਕਾ, ਜਿਹਦੇ ਵਿੱਚੋਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਮੈਨੂੰ ਬਹੁਤ ਮਾਣ ਸਤਿਕਾਰ ਦੇ ਕੇ ਲਗਭਗ ਛੱਬੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਸੀਗੀਆਂ, ਉਹ ਹਲਕਾ ਅੱਜ ਪਿੱਠ ਥਾਪੜ ਰਿਹਾ ਹੈ, ਸਿਰ ਤੇ ਹੱਥ ਰੱਖ ਕੇ ਖੜਾ ਹੈ ਔਰ ਦਿਨ ਬ ਦਿਨ ਇਸ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਆ ਉਹ ਬਹੁਤ ਤੇਜ਼ੀ ਨਾਲ ਵਧ ਰਿਹਾ ਹੈ। ਔਰ ਮੈਂ ਬਹੁਤ ਖਾਸ ਤੌਰ ਤੇ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਰੂਬੀ ਸਾਹਿਬ ਦਾ, ਤਲਵੰਡੀ ਡੋਗਰਾਂ ਤੋਂ। ਨਾਮ ਮੇਰਾ ਖਿਆਲ ਆ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ, ਤੁਸੀਂ ਸਾਰੇ ਹੀ ਜਾਣਦੇ ਹੋ, ਬੜੇ ਲੰਬੇ ਸਮੇਂ ਤੋਂ ਵਿਚਰਦੇ ਆਉਂਦੇ ਨੇ ਆਪਣੇ ਸਾਰਿਆਂ ਦੇ ਵਿੱਚ। ਸਾਬਕਾ ਚੇਅਰਮੈਨ ਨੇ ਓ ਬੀ ਸੀ ਵਿੰਗ ਦੇ ਵਿੱਚ ਕਾਂਗਰਸ ਦੇ ਔਰ ਸਾਬਕਾ ਸਕੱਤਰ ਰਹੇ ਨੇ ਪੰਜਾਬ ਕਾਂਗਰਸ ਕਮੇਟੀ ਦੇ ਤਿੰਨ ਵਾਰੀ ਤਿੰਨ ਵਾਰੀ ਪੰਜਾਬ ਦੇ ਪੰਜਾਬ ਕਾਂਗਰਸ ਕਮੇਟੀ ਦੇ ਸਕੱਤਰ ਰਹੇ ਨੇ। ਔਰ ਉਹਨਾਂ ਦੇ ਨਾਲ ਸਰਦਾਰ ਤਜਿੰਦਰ ਸਿੰਘ ਚੰਦੀ ਸਾਹਿਬ, ਜਿਹੜੇ ਮੌਜੂਦਾ ਸਕੱਤਰ ਨੇ ਓਬੀਸੀ ਮੋਰਚਾ ਬੀਜੇਪੀ ਪੰਜਾਬ ਦੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਲਿਆ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਮੇਰੇ ਜੰਡਿਆਲਾ ਹਲਕੇ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦਾ ਕੱਦ ਜਿਹੜਾ ਆ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਉੱਚਾ ਹੈ।
ਪਿਛਲੇ ਦਿਨੀ ਸਾਡੇ ਕੋਲੇ ਸਰਦਾਰ ਅਮਰੀਕ ਸਿੰਘ ਜੀ ਸੋਢੀ ਸਾਹਿਬ ਦੇਵੀਦਾਸਪੁਰਾ ਤੋਂ, ਸਾਡੇ ਸਰਦਾਰ ਨਿਸ਼ਾਨ ਸਿੰਘ ਜੀ ਸਰਪੰਚ ਸਾਹਿਬ, ਉਹ ਵੀ ਸ਼ਾਮਲ ਹੋਏ ਸੀਗੇ। ਔਰ ਦਿਨ ਬ ਦਿਨ ਸਾਡਾ ਪਰਿਵਾਰ ਜਿਹੜਾ ਹੈ ਇਸ ਸਪੀਡ ਦੇ ਨਾਲ ਵੱਧ ਰਿਹਾ ਹੈ। ਕਿਆ ਬਾਤ ਹੈ, ਜਿੰਦਾਬਾਦ। ਸਾਡਾ ਜੰਡਿਆਲੇ ਹਲਕੇ ਦਾ ਯੂਥ ਜਿੰਦਾਬਾਦ, ਜੰਡਿਆਲੇ ਹਲਕੇ ਦਾ ਯੂਥ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਓ ਜੀ ਆਓ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਆਓ ਬੈਠੋ, ਆਓ। ਸੋ ਆਮ ਤੌਰ ਤੇ ਜੋ ਜੋ ਮੈਨੂੰ ਸੁਣਨ ਨੂੰ ਮਿਲਦਾ ਹੈ ਜਾਂ ਮੈਂ ਦੇਖਿਆ ਹੈ ਕਿ ਜਦੋਂ ਤਿੰਨ ਸਾਲ ਬੀਤ ਜਾਂਦੇ ਨੇ, ਤਿੰਨ ਸਾਲ ਬੀਤਣ ਤੋਂ ਬਾਅਦ ਕੋਈ ਸਰਕਾਰ ਦੇ ਪ੍ਰਤੀ ਗੁੱਸੇ ਗਿਲੇ, ਕੋਈ ਮੌਜੂਦਾ ਐਮ ਐਲ ਏ ਦੇ ਪ੍ਰਤੀ ਜਾਂ ਮੰਤਰੀ ਦੇ ਪ੍ਰਤੀ, ਸੋ ਥੋੜਾ ਜਿਹਾ ਜ਼ੋਰ ਜਿਹੜਾ ਹੈ ਉਹ ਦੂਜੇ ਪਾਸੇ ਲੱਗ ਜਾਂਦਾ। ਪਰ ਜੰਡਿਆਲਾ ਗੁਰੂ ਹਲਕੇ ਦੀ ਇਹ ਖਾਸੀਅਤ ਆ, ਨਾ ਕੋਈ ਤਿੰਨਾਂ ਸਾਲਾਂ ਦੇ ਵਿੱਚ ਟੁੱਟਿਆ ਆ ਔਰ ਤਿੰਨਾਂ ਸਾਲਾਂ ਤੋਂ ਬਾਅਦ ਅੱਜ ਦੂਸਰੇ ਮੇਰੇ ਭੈਣ ਭਰਾ, ਮੇਰੇ ਵੀਰ ਬਾਕੀ ਪਾਰਟੀਆਂ ਛੱਡ ਕੇ ਵੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਜੇਕਰ ਪਿਛਲੇ ਤਿੰਨਾਂ ਸਾਲਾਂ ਦੀ ਆਪਾਂ ਗੱਲ ਕਰੀਏ, ਦੋ ਹਜ਼ਾਰ ਬਾਈ ਤੋਂ ਜਦੋਂ ਤੋਂ ਮਾਨ ਸਾਹਿਬ ਦੀ ਸਰਕਾਰ ਆਈ ਆ, ਜੰਡਿਆਲਾ ਗੁਰੂ ਹਲਕੇ ਨੂੰ ਬਹੁਤ ਵੱਡਾ ਮਾਣ ਸਤਿਕਾਰ ਮਿਲਿਆ। ਔਰ ਮੈਂ ਸਮਝਦਾ ਕਿ ਮੈਨੂੰ ਮੰਤਰੀ ਇਕੱਲੇ ਨੂੰ ਨਹੀਂ ਬਣਾਇਆ ਗਿਆ, ਸਾਰੇ ਜੰਡਿਆਲਾ ਗੁਰੂ ਹਲਕੇ ਦੇ ਲੋਕਾਂ ਦੀ ਮਿਹਨਤ ਤੇ ਸਾਰੇ ਜੰਡਿਆਲਾ ਗੁਰੂ ਹਲਕੇ ਦੇ ਲੋਕ ਮੰਤਰੀ ਬਣਾਏ ਗਏ। ਮੈਂ ਰਾਜਨੀਤੀ ਦੇ ਵਿੱਚ ਕੋਈ ਐਸ ਕੰਮ ਲਈ ਨਹੀਂ ਸੀਗਾ ਆਇਆ ਕਿ ਬਹੁਤ ਵੱਡਾ ਮੈਨੂੰ ਅਹੁਦਾ ਮਿਲ ਜੇ ਜਾਂ ਮੈਂ ਮੰਤਰੀ ਬਣ ਜਾਂ ਜਾਂ ਮੈਂ ਮੇਰੀ ਤੇ ਇੱਕ ਇੱਛਾ ਸੀਗੀ, ਦਿਲੀ ਇੱਛਾ ਸੀਗੀ ਕਿ ਮੈਂ ਜੋ ਅਫਸਰ ਰਹਿ ਕੇ ਨਹੀਂ ਕਰ ਸਕਿਆ ਉਹ ਮੈਂ ਰਾਜਨੀਤੀ ਦੇ ਵਿੱਚ ਆ ਕੇ ਤੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਕੁਝ ਵਧੀਆ ਕਰ ਸਕਾਂ।
ਜਦੋਂ ਦੋ ਮਹਿਕਮੇ ਮਿਲੇ ਤੇ ਮੈਨੂੰ ਵੀ ਬੜਾ ਡਰ ਲੱਗਦਾ ਸੀਗਾ ਕਿ ਅਸੀਂ ਤਾਂ ਇੱਕ ਆਮ ਜਿਹੇ ਘਰ ਦੇ ਵਿੱਚ ਉੱਠ ਕੇ ਆਏ ਆ ਤੇ ਐਡੇ ਵੱਡੇ ਮਹਿਕਮੇ ਮਾਨ ਸਾਹਿਬ ਨੇ ਦੇ ਦਿੱਤੇ ਨੇ, ਇਹਨਾਂ ਨੂੰ ਚਲਾਵਾਂਗੇ ਕਿਵੇਂ? ਤੇ ਮੈਂ ਮਾਨ ਸਾਹਿਬ ਨੂੰ ਕਿਹਾ, ਮਾਨ ਸਾਹਿਬ, ਤੁਸੀਂ ਮੈਨੂੰ ਐਡੇ ਵੱਡੇ ਮਹਿਕਮੇ ਦੇ ਦਿੱਤੇ ਆ, ਮੈਨੂੰ ਡਰ ਆ ਮੈਂ ਕਿਵੇਂ ਮਤਲਬ ਇਹਨਾਂ ਨੂੰ ਚਲਾ ਪਾਉਂਗਾ। ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਤੁਸੀਂ ਜੰਡਿਆਲਾ ਗੁਰੂ ਦੀ ਧਰਤੀ ਤੋਂ ਆਉਂਦੇ ਹੋ, ਜੰਡਿਆਲਾ ਗੁਰੂ, ਗੁਰੂ ਸ਼ਬਦ ਤੁਹਾਡੇ ਨਾਲ ਲੱਗਦਾ, ਤੁਹਾਡੇ ਤੇ ਗੁਰੂਆਂ ਪੀਰਾਂ ਫਕੀਰਾਂ ਦੀ ਰਹਿਮਤ ਆ, ਤੁਹਾਡੇ ਤੇ ਉਹਨਾਂ ਦਾ ਸਿਰ ਤੇ ਹੱਥ ਆ ਗੁਰੂਆਂ ਪੀਰਾਂ ਦਾ, ਤੁਸੀਂ ਅਵਸ਼ ਮਹਿਕਮੇ ਚਲਾਓਗੇ। ਇਸ ਚੀਜ਼ ਨੇ ਮੈਨੂੰ ਇੰਨਾ ਹੌਸਲਾ ਦਿੱਤਾ, ਇਸ ਚੀਜ਼ ਨੇ ਮੈਨੂੰ ਇੰਨਾ ਹੌਸਲਾ ਦਿੱਤਾ। ਮੈਂ ਆਪਣਾ ਕਾਰਜਭਾਰ ਸੰਭਾਲਦਿਆਂ ਹੀ ਮੇਰੇ ਸਭ ਤੋਂ ਪਹਿਲਾਂ ਜਿਹੜੀ ਦਿਮਾਗ ਦੇ ਵਿੱਚ ਗੱਲ ਆਈ ਕਿ ਲੋਕਾਂ ਦੇ ਨਾਲ ਆਪਾਂ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦਾ ਗਰੰਟੀ ਦਿੱਤੀ ਹੋਈ ਆ। ਸਾਡੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਗਰੰਟੀ ਦਿੱਤੀ ਹੋਈ ਆ ਤੇ ਸਭ ਤੋਂ ਪਹਿਲੇ ਦਿਨ ਤੋਂ ਹੀ ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਰਕਾਰ ਬਣੀ ਨੂੰ ਮਹਿਜ਼ ਤਿੰਨ ਮਹੀਨੇ ਹੋਏ ਸੀਗੇ ਤੇ ਛੇ ਸੌ ਯੂਨਿਟ ਮਾਫ ਕਰ ਦਿੱਤਾ ਸੀ, ਛੇ ਸੌ ਯੂਨਿਟ ਮਾਫ ਕਰ ਦਿੱਤਾ ਸੀਗਾ। ਅੱਜ ਪੰਜਾਬ ਦੇ ਵਿੱਚ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ ਔਰ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਕਿਸੇ ਨਾਲ ਕੋਈ ਜਾਤ, ਧਰਮ, ਆਮਦਨ, ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ, ਸਾਰਿਆਂ ਨੂੰ ਇੱਕ ਵੱਟਿਓਂ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਆ। ਤੇ ਨਾਲ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਖਪਤਕਾਰ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਬਿਜਲੀ ਛੇ ਸੌ ਯੂਨਿਟ ਮਾਫ ਕਰਾਉਣ ਵਾਸਤੇ ਮੈਨੂੰ ਕਿਸੇ ਦਫ਼ਤਰ ਦੇ ਵਿੱਚ ਜਾਣਾ ਪਿਆ ਜਾਂ ਕਿਤੇ ਕੋਰੇ ਕਾਗਜ਼ ਤੇ ਅੰਗੂਠਾ ਲਾਉਣਾ ਪਿਆ ਜਾਂ ਸਾਈਨ ਕਰਨੇ ਪਏ ਨੇ। ਬਿਜਲੀ ਫ੍ਰੀ ਮਿਲੀ ਆ ਤੇ ਸਾਰਿਆਂ ਨੂੰ ਘਰ ਬੈਠਿਆਂ ਨੂੰ ਮਿਲੀ। ਕੋਈ ਵੀ ਅਸੀਂ ਲੋੜ ਦੀ ਕੰਡੀਸ਼ਨ ਨਹੀਂ ਰੱਖੀ, ਕਿਸੇ ਤਰ੍ਹਾਂ ਦਾ ਕੋਈ ਫਾਰਮ ਨਹੀਂ ਭਰਾਇਆ, ਕੋਈ ਐਸ ਸੀ ਬੀ ਸੀ ਸਰਟੀਫਿਕੇਟ ਨਹੀਂ ਮੰਗੇ, ਕੋਈ ਸਰਪੰਚ, ਪੰਚ, ਐਮਐਲਏ, ਮੇਅਰ ਕਿਸੇ ਦੀ ਮੋਹਰ ਨਹੀਂ ਲਵਾਈ, ਸਾਰਿਆਂ ਨੂੰ ਬਿਜਲੀ ਫ੍ਰੀ ਦੇ ਦਿੱਤੀ ਤੇ ਘਰੇ ਬੈਠਿਆਂ ਦੇ ਦਿੱਤੀ। ਇਹਨੂੰ ਕਹਿੰਦੇ ਆ ਬਦਲਾਅ, ਕਿ ਲੋਕਾਂ ਨੂੰ ਸਹੂਲਤ ਵੀ ਦਿੱਤੀ ਜਾਵੇ ਤੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣ ਦਿੱਤਾ ਜਾਵੇ। ਆ ਕੱਲ ਮੈਂ ਪ੍ਰੈਸ ਕਾਨਫਰੰਸ ਕੀਤੀ ਸੀਗੀ, ਮੈਂ ਹਰ ਮੰਚ ਤੇ ਕਹਿੰਦਾ ਸੀਗਾ ਕਿ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਆ, ਅਸੀਂ ਬਿਜਲੀ ਬੋਰਡ ਦੇ ਵਿੱਚ ਮੁਨਾਫੇ 'ਚ ਜਾ ਰਹੇ ਹਾਂ, ਮੁਨਾਫੇ ਦੇ ਵਿੱਚ। ਛੇ ਸੌ ਯੂਨਿਟ ਬਿਜਲੀ ਵੀ ਫ੍ਰੀ ਦੇ ਦਿੱਤੀ, ਬਿਜਲੀ ਕਿਸਾਨ ਭਰਾਵਾਂ ਨੂੰ ਵੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਦੇ ਦਿੱਤੀ, ਦਿਨੇ ਬਿਜਲੀ ਦੇ ਦਿੱਤੀ, ਪ੍ਰਾਈਵੇਟ ਥਰਮਲ ਪਲਾਂਟ ਵੀ ਖਰੀਦ ਲਿਆ, ਕੋਲ ਮਾਈਨ ਵੀ ਸ਼ੁਰੂ ਕਰ ਲਈ, ਨਵੀਆਂ ਪੈਂਹਠ ਸੌ ਤੋਂ ਵੱਧ ਭਰਤੀਆਂ ਜਿਹੜੀਆਂ ਨੇ ਬਿਜਲੀ ਬੋਰਡ ਦੇ ਵਿੱਚ ਹੀ ਕਰ ਦਿੱਤੀਆਂ। ਸਾਰਾ ਕੁਝ ਕਰਨ ਦੇ ਬਾਅਦ ਬਾਵਜੂਦ ਵੀ ਬਿਜਲੀ ਬੋਰਡ ਮੁਨਾਫੇ ਦੇ ਵਿੱਚ ਜਾ ਰਿਹਾ ਆ। ਔਰ ਕੱਲ ਇੱਕ ਬਿਜਲੀ ਦੇ ਰੇਟ, ਨਵੇਂ ਟੈਰਿਫ ਰੇਟ ਜਿਹੜੇ ਆ ਉਹ ਅਨਾਉਂਸ ਕੀਤੇ ਨੇ। ਇੱਕ ਅਪ੍ਰੈਲ, ਪਰਸੋਂ ਤੋਂ, ਇੱਕ ਅਪ੍ਰੈਲ ਤੋਂ ਤੁਹਾਨੂੰ ਬਿਜਲੀ ਸਸਤੀ ਮਿਲੂਗੀ। ਜਿਹੜੇ ਜਿਹੜਾ ਅਸੀਂ ਮੁਨਾਫਾ ਕਮਾਇਆ, ਉਹ ਅਸੀਂ ਸਾਰਾ ਮੁਨਾਫਾ ਆਪਣੇ ਖਪਤਕਾਰਾਂ ਦੇ ਵਿੱਚ ਵੰਡ ਦਿੱਤਾ, ਸਾਰਾ ਮੁਨਾਫਾ ਖਪਤਕਾਰਾਂ ਦੇ ਵਿੱਚ ਵੰਡ ਦਿੱਤਾ ਹੈ, ਕਿਉਂਕਿ ਸਰਕਾਰ ਸਰਕਾਰ ਕੋਈ ਕਮਾਈ ਵਾਸਤੇ ਨਹੀਂ ਆਉਂਦੀ ਕਿ ਕਮਾਈ ਕੀਤੀ ਬਿਜਲੀ ਵਿਭਾਗ ਵਾਧੇ 'ਚ ਚਲੇ ਗਿਆ ਤੇ ਹੁਣ ਅਸੀਂ ਇਹਨੂੰ ਕਮਾਈ ਵਾਲਾ ਸੋਰਸ ਬਣਾ ਦੇਣਾ। ਖਪਤਕਾਰ ਨੇ ਇੱਕ ਕਰੋੜ ਅੱਠ ਲੱਖ ਸਾਡੇ ਕੋਲ ਵੱਖ-ਵੱਖ ਕਨੈਕਸ਼ਨ ਨੇ। ਹਰ ਇੱਕ ਜਿਹੜਾ ਖਪਤਕਾਰ ਸੀਗਾ, ਚਾਹੇ ਉਹ ਘਰੇਲੂ ਆ, ਚਾਹੇ ਉਹ ਦੁਕਾਨਦਾਰ ਆ, ਚਾਹੇ ਉਹ ਵੱਡੀ ਇੰਡਸਟਰੀ ਵਾਲਾ ਆ, ਜਿੰਨੇ ਵੀ ਹੈਗੇ ਨੇ, ਸਾਰਿਆਂ ਨੂੰ ਜਿੰਨਾ ਜਿੰਨਾ ਬਣਦਾ ਹੱਕ ਸੀਗਾ ਉਹ ਫਾਇਦੇ ਦੇ ਵਿੱਚੋਂ ਦੇ ਦਿੱਤਾ ਗਿਆ। ਇਕੱਤੀ ਤਰੀਕ ਨੂੰ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਤੁਹਾਨੂੰ ਟੈਰਿਫ ਪਲਾਨ ਲੱਗੂਗਾ, ਉਹ ਘਟੇ ਹੋਏ ਦੇ ਰੇਟ ਲੱਗਣਗੇ। ਇਹ ਵੀ ਇਹ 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 ਇਹਨੂੰ ਕਹਿੰਦੇ ਆ ਬਦਲਾਅ। ਨਹੀਂ ਤਾਂ ਕੀ ਹੁੰਦਾ? ਕਦੀ ਕੋਈ ਚੀਜ਼ ਘਟਦੀ ਵੀ ਵੇਖੀ ਹੈ ਜੀ ਕਿਸੇ ਰੇਟ? ਤਿੰਨ ਚੌਥਾ ਬਜਟ ਅਸੀਂ ਪੇਸ਼ ਕਰ ਦਿੱਤਾ। ਅਸੀਂ ਲੋਕਾਂ ਦੇ ਉੱਤੇ ਕੋਈ ਬੋਝ ਨਹੀਂ ਪਾਇਆ, ਕੋਈ ਬੋਝ ਨਹੀਂ ਪਾਇਆ ਲੋਕਾਂ ਦੇ ਉੱਤੇ। ਔਰ ਇਸ ਵਾਰੀ ਬਜਟ ਦੇ ਵਿੱਚ ਜਿਹੜਾ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਉਹਦੇ ਵਾਸਤੇ ਅਸੀਂ ਉਹਦੇ ਵਾਸਤੇ ਵੀ ਬਜਟ ਦੀ ਐਲੋਕੇਸ਼ਨ ਕਰ ਦਿੱਤੀ। ਔਰ ਮੈਂ ਤੁਹਾਨੂੰ ਇਸ ਮੰਚ ਤੋਂ ਯਕੀਨ ਦਿਵਾਉਣਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਵਾਂਗੇ, ਇੱਕ ਵੀ ਨਸ਼ਾ ਤਸਕਰ ਜਿਹੜਾ ਪੰਜਾਬ ਦੇ ਵਿੱਚ ਨਹੀਂ ਰਹਿਣ। ਔਰ ਮੇਰੀ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਆ ਕਿ ਜਾਂ ਤੇ ਆਪਣੇ ਧੰਦੇ ਛੱਡ ਦਿਓ, ਜਾਂ ਨਸ਼ੇ ਵੇਚਣੇ ਛੱਡ ਦਿਓ, ਨਸ਼ਾ ਤਸਕਰੀ ਛੱਡ ਦਿਓ, ਜਾਂ ਪੰਜਾਬ ਛੱਡ ਦਿਓ। ਸਾਡੇ ਕੋਲ ਹੀ ਦੋ ਹੀ ਆਪਸ਼ਨ ਨੇ, ਇਹਨਾਂ ਤੋਂ ਇਲਾਵਾ ਸਾਡੇ ਕੋਲ ਕੋਈ ਆਪਸ਼ਨ ਨਹੀਂ। ਔਰ ਮੈਂ ਇੱਕ ਆਪਣੇ ਪਿੰਡ ਬਾਲੀਏ ਦੇ ਵਿੱਚ ਪਿਛਲੇ ਦਿਨ ਹੀ ਗਿਆ ਸੀਗਾ। ਮੈਂ ਕਿਹਾ ਮੈਂ ਕੁਝ ਦਿਨ ਬਾਅਦ ਆਉਣਾ ਹੈ ਤੁਹਾਡੇ ਕੋਲੇ ਔਰ ਮੈਂ ਸਾਰੀ ਪੰਚਾਇਤ ਲੋਕਾਂ ਨੂੰ ਇਕੱਠੇ ਕਰਕੇ ਪੁੱਛਣਾ ਆ ਕਿ ਨਸ਼ਾ ਤਾਂ ਨਹੀਂ ਵਿਕਦਾ ਪਿੰਡ ਦੇ ਵਿੱਚ? ਤੁਸੀਂ ਸਾਰੇ ਕਹੋਗੇ ਵੀ ਨਹੀਂ ਵਿਕਦਾ ਤੇ ਫੇਰ ਮੈਂ ਮੰਨੂਗਾ, ਜੇ ਮੈਂ ਹੋਰ ਰਿਪੋਰਟਾਂ ਰਿਪੋਰਟਾਂ ਨੂੰ ਨਹੀਂ ਮੰਨਣਾ। ਤੇ ਉੱਥੇ ਮੈਨੂੰ ਪੰਚਾਇਤ ਮੈਂਬਰਾਂ ਨੇ, ਉੱਥੇ ਪਿੰਡ ਵਾਲੇ ਬੰਦਿਆਂ ਨੇ ਉੱਠ ਕੇ ਕਹਿ ਦਿੱਤਾ ਕਿ ਜਿਹੜਾ ਤੁਸੀਂ ਵੀਹ ਪੱਚੀ ਦਿਨ ਤੋਂ ਸਖਤੀ ਕੀਤੀ ਹੋਈ ਹੈ ਨਾ, ਉਹਦੇ ਨਾਲ ਅਸੀਂ ਹੁਣ ਹੀ ਸਰਟੀਫਿਕੇਟ ਦਿੰਦੇ ਆ ਵੀ ਬਾਲੀਆ ਮੰਝ ਤੋਂ ਹੁਣ ਇੱਕ ਇੱਕ ਨਸ਼ਾ ਤਸਕਰ ਖਤਮ ਹੋ ਚੁੱਕਾ, ਕਿਤੇ ਵੀ ਕੋਈ ਨਸ਼ੇ ਦਾ ਜਿਹੜਾ ਵਪਾਰੀ ਆ ਉਹ ਪਿੰਡ ਦੇ ਵਿੱਚ ਨਹੀਂ ਰਿਹਾ। ਹੌਲੀ ਹੌਲੀ ਅਸੀਂ ਸਾਰੇ ਹੀ ਪਿੰਡ ਜਿਹੜੇ ਆ ਉਹ ਇਸ ਤਰ੍ਹਾਂ ਕਰਦੇ।
ਸੜਕਾਂ ਦੀ ਗੱਲ ਤੁਸੀਂ ਆਪੇ ਹੀ ਕਰ ਦਿੱਤੀ। ਦੇਖੋ, ਸੜਕਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕੰਮ ਕਰਨ ਦੀ ਨੀਤ ਹੋਣੀ ਚਾਹੀਦੀ ਹੈ ਜੀ, ਹੋਰ ਕੋਈ ਗੱਲ ਨਹੀਂ ਹੈ। ਨਾ ਸਾਡੇ ਕੋਲ ਕੋਈ ਪੈਸੇ ਦੀ ਘਾਟ ਆ, ਨਾ ਸਾਡੇ ਕੋਲ ਕੋਈ ਮਿਹਨਤ ਦੀ ਘਾਟ ਆ। ਮੈਂ ਇੱਕ ਪਾਲਿਸੀ ਲਿਆਂਦੀ ਸੀਗੀ ਬਾਈ ਦੇ ਵਿੱਚ ਕਿ ਜਿਹੜਾ ਵੀ ਠੇਕੇਦਾਰ ਸੜਕ ਬਣਾਊਗਾ, ਜਿਹੜਾ ਵੀ ਠੇਕੇਦਾਰ ਸੜਕ ਬਣਾਊਗਾ, ਉਹਨੂੰ ਪੰਜ ਸਾਲ ਜੇ ਉਸ ਸੜਕ ਤੇ ਝਰੀਟ ਵੀ ਪੈ ਗਈ ਨਾ, ਤੇ ਪੰਜ ਸਾਲ ਉਹਨਾਂ ਹੀ ਪੈਸਿਆਂ ਦੇ ਵਿੱਚ ਉਹਦੀ ਮਸ਼ੀਨਰੀ ਦੁਬਾਰਾ ਇੱਥੇ ਲਿਆਵਾਂਗੇ ਤੇ ਉਹਦੇ ਕੋਲੋਂ ਹੀ ਇਹ ਕੰਮ ਕਰਾ ਲਾਂਗੇ, ਚਾਹੇ ਅੱਜ ਸਹੀ ਤਰ੍ਹਾਂ ਕਰਦੇ ਤੇ ਜਾਂ ਫਿਰ ਪੰਜ ਸਾਲ ਟੱਕਿਆ ਰਹੇ। ਉਹ ਤੁਸੀਂ ਦੇਖ ਲਓ, ਸੜਕਾਂ ਦੀ ਕੁਆਲਿਟੀ ਸੁਧਰ ਗਈ। ਟੈਂਡਰਿੰਗ ਸਾਡੀ, ਜਿਹੜਾ ਕੰਮ ਸੌ ਕਰੋੜ ਦੇ ਵਿੱਚ ਮੰਨ ਲਓ ਹੁੰਦਾ ਸੀਗਾ, ਉਹ ਅੱਸੀ ਅੱਸੀ ਕਰੋੜ ਰੁਪਏ ਦੇ ਵਿੱਚ ਕੰਮ ਹੋਣਾ ਸ਼ੁਰੂ ਹੋ ਗਿਆ। ਕਮਿਸ਼ਨਾਂ ਬੰਦ ਹੋ ਗਈਆਂ, ਅੱਸੀ ਕਰੋੜ ਰੁਪਏ ਦੇ ਵਿੱਚ ਸਾਨੂੰ ਮਜ਼ਬੂਤੀ ਵੀ ਮਿਲਣੀ ਸ਼ੁਰੂ ਹੋ ਗਈ। ਆ ਕਟਾਰੀਆ ਸਾਹਿਬ ਚਲੇ ਗਏ ਨੇ, ਇਹ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਮੈਂ ਉਧਰੋਂ ਆਉਣਾ ਤੇ ਡੇਰਾ ਬਿਆਸ ਜਾਂਦੇ ਨੇ, ਤੇ ਕਹਿੰਦੇ ਜਦੋਂ ਮੈਂ ਜਾਣੀਆਂ ਵੱਲ ਲਾਗੋਂ ਦੀ ਲੰਘਦਾ ਹੁੰਦਾ ਸੀਗਾ ਨਾ, ਤੇ ਮੈਂ ਖਲੋ ਕੇ ਕਹਿੰਦਾ ਹੁੰਦਾ ਹਾਂ ਵੀ ਪਤਾ ਨਹੀਂ ਕਿਹੋ ਜਿਹਾ ਐਮਐਲਏ ਇਸ ਹਲਕੇ ਦਾ ਆ, ਕਿਆ ਇੰਨਾ ਕੁ ਟੋਟਾ ਜਿਹੜਾ ਆ ਇਹ ਪੰਜ ਸਾਲ ਰੋਕ ਨਹੀਂ ਆਇਆ। ਜਦੋਂ ਮੈਨੂੰ ਮੌਕਾ ਮਿਲਿਆ ਤੇ ਮੈਂ ਮੈਨੂੰ ਵੀ ਟੀਵੀ ਤੋਂ ਮੈਂ ਸੁਣ ਰਿਹਾ ਸੀਗਾ ਖਬਰਾਂ, ਤੇ ਉੱਥੇ ਕਹਿੰਦੇ ਜੀ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਬਣਾਏ ਗਏ ਨੇ। ਚਲੋ ਮੈਂ ਬਾਹਰ ਗਿਆ, ਬਾਹਰ ਮੀਡੀਆ ਖੜਾ ਸੀਗਾ ਤੇ ਮੀਡੀਆ ਵਾਲੇ ਮੈਨੂੰ ਕਹਿੰਦੇ ਜੀ ਚਲੋ ਛੇ ਸੌ ਯੂਨਿਟ ਬਿਜਲੀ, ਮੈਂ ਕਿਹਾ ਜੀ ਕਰ ਦਿਆਂਗੇ ਮਾਫ, ਸਾਰਾ ਕੁਝ ਕਰ ਦਾਂਗੇ। ਉਹ ਕਹਿੰਦੇ ਜੀ ਤੁਸੀਂ ਬਿਜਲੀ ਮੰਤਰੀ ਹੋਣ ਦੇ ਨਾਲ ਨਾਲ ਪੀਡਬਲਯੂਡੀ ਮੰਤਰੀ ਵੀ ਹੋ। ਮੈਂ ਕਿਹਾ ਮੈਂ ਪੀਡਬਲਯੂਡੀ ਮੰਤਰੀ ਹੈਗਾ। ਕਹਿੰਦੇ ਹੈਗੇ ਹੋ ਜੀ, ਆਹ ਵੇਖੋ ਸਾਡੇ ਕੋਲ ਲਿਸਟ ਆ, ਹੁਣ ਇਹਦੇ 'ਚ ਕੀ ਕਰੋਗੇ? ਮੈਂ ਕਿਹਾ ਜਿੰਨੇ ਖੁੱਲ੍ਹ ਦਿਲੀ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ, ਉਨੀਆਂ ਹੀ ਚੌੜੀਆਂ ਸੜਕਾਂ ਕਰਾਂਗੇ ਤੇ ਉਨੇ ਖੁੱਲੇ ਪੁਲ ਕਰਾਂਗੇ। ਅੱਜ ਤੁਸੀਂ ਆ ਗੁੰਨੋਵਾਲ ਵਾਲਾ ਪੁਲ ਵੇਖ ਲਓ, ਲੰਘਦੇ ਹੁੰਦੇ ਸੀਗੇ ਉਦੋਂ ਵੀ। ਇੱਧਰ ਨਰਾਇਣਗੜ੍ਹ ਵਾਲਾ ਪੁਲ ਵੇਖ ਲਓ, ਕਿੰਨੇ ਪੁਲ ਜਿਹੜੇ ਨੇ ਜਿਹੜੇ ਐ ਲੋਕ ਉੱਥੇ ਜਾ ਕੇ ਸੁਖੀ ਨੇ ਔਰ ਲੋਕ ਅਸੀਸਾਂ ਦਿੰਦੇ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਕਿ ਦੇਖੋ ਜੀ ਥੋੜੇ ਸਮੇਂ ਦੇ ਤਿੰਨ ਅਰਸੇ ਦੇ ਵਿੱਚ ਵਿੱਚ ਕਿੰਨੀ ਤਬਦੀਲੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਆ ਉਹ ਕਰ ਦਿੱਤੀ। ਬਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਦਿੱਤੀਆਂ ਜੀ। ਜੰਡਿਆਲੇ ਆਮ ਆਦਮੀ ਕਲੀਨਿਕ ਆ, ਡੇਢ ਸੌ ਦੇ ਕਰੀਬ ਰੋਜ਼ ਲੋਕ ਉੱਥੋਂ ਦਵਾਈ ਲੈਂਦੇ ਨੇ, ਨੱਬੇ ਬਾਨਵੇਂ ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ, ਲੋਕ ਜਾਂਦੇ ਨੇ, ਕੋਈ ਪੈਸਾ ਨਹੀਂ ਲੱਗਦਾ ਜੀ, ਸਾਰਾ ਕੁਝ ਜਿਹੜਾ ਆ ਉਹ ਸੈਟਲ ਹੁੰਦਾ ਆ, ਦਵਾਈਆਂ ਵੀ ਮਿਲਦੀਆਂ ਨੇ ਤੇ ਲੋਕ ਆਪਣਾ ਇਲਾਜ ਕਰਵਾ ਲੈਂਦੇ ਨੇ। ਮੇਰੇ ਹਲਕੇ ਦੇ ਵਿੱਚ ਇੱਕ ਹੀ ਸਕੂਲ ਕੁੜੀਆਂ ਦਾ ਸੀਗਾ ਜੰਡਿਆਲਾ, ਲੜਕੀਆਂ ਦਾ ਸਕੂਲ ਮਿਲਿਆ, ਸਕੂਲ ਆਫ ਐਮੀਨੈਂਸ, ਜਿਹਦਾ ਨਾਂ ਰੱਖਿਆ ਸੀ ਐਸਓਈ। ਤੇ ਮੇਰੀ ਇਹ ਪਹਿਲ ਸੀਗੀ ਕਿ ਮੇਰੇ ਹਲਕੇ ਦੇ ਵਿੱਚ ਬੱਚੀਆਂ ਦਾ ਇੱਕੋ ਸਕੂਲ ਆ, ਸਭ ਤੋਂ ਪਹਿਲਾਂ ਬੱਚੀਆਂ ਨੂੰ ਪੜ੍ਹਾਉਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਅਸੀਂ ਸਭ ਤੋਂ ਪਹਿਲਾਂ ਉਹ ਸਕੂਲ ਆਫ ਐਮੀਨੈਂਸ ਬਣਾਇਆ ਜਿਹੜਾ ਕੁੜੀਆਂ ਦਾ ਸਕੂਲ ਸੀਗਾ ਜੰਡਿਆਲਾ। ਔਰ ਤੁਹਾਨੂੰ ਹੈਰਾਨਗੀ ਦੀ ਗੱਲ ਦੱਸਦਾ, ਮੈਂ ਦੋ ਹਜ਼ਾਰ ਬਾਈ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਬੁਲਾਇਆ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਨੂੰ ਦੱਸੋ ਮੇਰੇ ਹਲਕੇ ਦੇ ਸਰਕਾਰੀ ਸਕੂਲਾਂ ਦੇ ਕਿੰਨੇ ਬੱਚੇ ਨੇ ਜਿਨ੍ਹਾਂ ਨੇ ਦਸਵੀਂ ਬਾਰ੍ਹਵੀਂ ਦੇ ਵਿੱਚੋਂ ਅੱਸੀ ਪਰਸੈਂਟ ਤੋਂ ਵੱਧ ਨੰਬਰ ਲਏ ਨੇ, ਤੇ ਕੋਈ ਬੱਚਾ ਵੀ ਨਹੀਂ ਸੀਗਾ ਜੀ ਨਿਕਲਿਆ। ਤੇਈ ਦੇ ਵਿੱਚ ਗਿਆ, ਤੇਈ ਦੇ ਵਿੱਚ ਦੋ ਸੌ ਪੰਜਾਹ ਬੱਚੇ ਇਹੋ ਜਿਹੇ ਨਿਕਲ ਆਏ ਸੀਗੇ ਜਿਹੜਾ ਜੰਡਿਆਲੇ ਹਲਕੇ ਦੇ ਵਿੱਚ ਅੱਸੀ ਪਰਸੈਂਟ ਤੋਂ ਵੱਧ ਜਿਨ੍ਹਾਂ ਨੰਬਰ ਲਏ ਸੀਗੇ। ਔਰ ਚੌਵੀ ਦੇ ਵਿੱਚ ਜਦੋਂ ਅਸੀਂ ਫੰਕਸ਼ਨ ਕੀਤਾ, ਥਾਂਦੇ ਸਾਹਿਬ, ਚੌਵੀ ਦੇ ਵਿੱਚ ਜਦੋਂ ਫੰਕਸ਼ਨ ਕੀਤਾ ਤੇ ਚੌਵੀ ਦੇ ਵਿੱਚ ਦੋ ਸੌ ਬਹੱਤਰ ਬੱਚੇ ਜੰਡਿਆਲੇ ਹਲਕੇ ਦੇ ਜਿਨ੍ਹਾਂ ਨੇ ਨੱਬੇ ਪਰਸੈਂਟ ਤੋਂ ਵੱਧ ਨੰਬਰ ਲਏ ਸੀਗੇ ਤੇ ਬੱਤੀ ਕੁੜੀਆਂ ਸਰਕਾਰੀ ਸਕੂਲ ਆਫ ਐਮੀਨੈਂਸ ਜੰਡਿਆਲਾ ਦੀਆਂ ਸੀਗੀਆਂ, ਸਰਕਾਰੀ ਸਕੂਲ ਦੀਆਂ। ਉਹ ਸਰਕਾਰੀ ਸਕੂਲ ਜਿਨ੍ਹਾਂ ਦੇ ਰਿਜ਼ਲਟ ਡਾਊਨ ਸੀਗੇ, ਜਿਨ੍ਹਾਂ ਨੂੰ ਐਂ ਲੱਗਦਾ ਸੀਗਾ ਇਹਨਾਂ ਦੇ ਵਿੱਚ ਕੰਮ ਖਤਮ ਹੋ ਚੁੱਕਾ ਹੈ, ਉਹ ਸਕੂਲ ਵੀ ਰਿਵਾਈਵ ਜਿਹੜੇ ਆ ਉਹ ਕਰ ਦਿੱਤੇ। ਆਉਣ ਵਾਲੇ ਸਮੇਂ ਦੇ ਵਿੱਚ ਦੋ ਸਾਲ ਤੁਸੀਂ ਮੌਕਾ ਦਿੱਤਾ ਆ, ਉਹਦੇ 'ਚ ਕੰਮ ਕਰ ਰਹੇ ਆ। ਜਿਹੜੇ ਵੀ ਕੰਮ ਕੋਈ ਰੁਕੇ ਹੋਏ ਨੇ, ਦੋ ਸਾਲ ਸਾਡੀਆਂ ਪਲਾਨ ਪੂਰੀਆਂ ਹੋ ਚੁੱਕੀਆਂ ਨੇ, ਜਿੰਨੇ ਕੰਮ ਕੀਤੇ ਆ ਉਹ ਉਹ ਤਾਂ ਕੀਤੇ ਹੀ ਨੇ, ਪਰ ਇੱਕ ਤੁਹਾਨੂੰ ਯਕੀਨ ਦਿਵਾਉਣਾ, ਆਹ ਦੋ ਸਾਲਾਂ ਦੇ ਵਿੱਚ ਰਾਕਟ ਦੀ ਸਪੀਡ ਦੇ ਨਾਲ ਸਰਕਾਰ ਚੱਲੂਗੀ, ਰਾਕਟ ਦੀ ਸਪੀਡ ਦੇ ਨਾਲ। ਦੱਸ ਦਿਆਂਗੇ ਦੱਸ ਦਿਆਂਗੇ ਕਿ ਤੁਸੀਂ ਇੰਨੇ ਚਿਰ ਤੋਂ ਸਰਕਾਰਾਂ ਦੇ ਵਿੱਚ ਸੀਗੇ, ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰੀ ਤੁਸੀਂ ਸਰਕਾਰਾਂ ਬਣਾਈਆਂ, ਪਰ ਕੰਮ ਜਿਹੜੇ ਆ ਪੰਜ ਸਾਲ ਦੇ ਹੋਣਗੇ, ਇਹ ਪੰਜਾਬ ਦਾ ਕੱਲਾ ਕੱਲਾ ਬਸ਼ਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਯਾਦ ਕਰੂਗਾ ਕਿ ਵਾਕਈ ਇੱਕ ਸਰਕਾਰ ਆਈ ਸੀਗੀ ਔਰ ਉਹਨਾਂ ਨੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਦੀ ਕਾਇਆ ਕਲਪ ਕਰ ਦਿੱਤੀ ਸੀ। ਅੱਜ ਜੰਡਿਆਲਾ ਹਲਕੇ ਨੂੰ ਖਾਸ ਤੌਰ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਐਮਐਲਏ ਜਾਂ ਮੰਤਰੀ, ਉਹਦੀ ਸਟਰੈਂਥ ਇੱਕ ਹੀ ਹੁੰਦੀ ਆ ਕਿ ਉਹਦੇ ਪਿੱਛੇ ਹਲਕੇ ਦੇ ਲੋਕ ਕਿੰਨੇ ਖੜੇ ਨੇ। ਜੇ ਜੇਕਰ ਤੁਹਾਡਾ ਹਲਕਾ ਤੁਹਾਡੇ ਪਿੱਛੇ, ਤੁਹਾਡੇ ਲੋਕਾਂ ਦੀ ਸਟਰੈਂਥ ਪਿੱਛੇ ਆ, ਤੇ ਫਿਰ ਫਿਰ ਵਿਧਾਨ ਸਭਾ ਦੇ ਵਿੱਚ ਉਸ ਐਮਐਲਏ ਦੀ, ਉਸ ਮੰਤਰੀ ਦੀ ਛਾਤੀ ਜਿਹੜੀ ਆ ਉਹ ਚੌੜੀ ਹੋ ਜਾਂਦੀ ਆ, ਉਹ ਹੋਰ ਵੀ ਠੋਕ ਕੇ ਆਪਣੀ ਗੱਲ ਵੀ ਰੱਖ ਸਕਦਾ ਤੇ ਆਪਣੇ ਹਲਕੇ ਵਾਸਤੇ ਵੱਧ ਤੋਂ ਵੱਧ ਕੁਝ ਲਿਆ ਵੀ ਸਕਦਾ। ਸੋ ਸਾਰੇ ਤੁਸੀਂ ਮੇਰੇ ਸਤਿਕਾਰਯੋਗ ਹੋ, ਮੈਨੂੰ ਤੁਸੀਂ ਬਹੁਤ ਮਾਣ ਬਖਸ਼ਿਆ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਬੜਾ ਮਾਣ ਬਖਸ਼ਿਆ ਸੀਗਾ ਚੌਂਤੀ ਹਜ਼ਾਰ ਵੋਟ ਇੱਕ ਹਲਕੇ ਦੇ ਵਿੱਚੋਂ, ਇੱਕ ਆਮ ਜਿਹਾ ਬੰਦਾ ਜਿਹੜਾ ਦੋ ਮਹੀਨੇ ਪਹਿਲਾਂ ਪਾਰਟੀ ਨੇ ਚੁਣਿਆ ਹੋਵੇ, ਉਹਨੂੰ ਚੌਂਤੀ ਹਜ਼ਾਰ ਵੋਟ ਮਿਲ ਜਾਣੀ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੁੰਦੀ ਆ। ਜਿਵੇਂ ਕਹਿੰਦੇ ਸੀਗੇ ਕਿ ਮੈਂ ਵੀ ਆਪਦੀ ਨੌਕਰੀ ਤੇ ਚਲੇ ਜਾਂਦਾ, ਫੇਰ ਫੇਰ ਮੈਂ ਅਸਤੀਫਾ ਦਿੱਤਾ ਸੀਗਾ, ਮੈਂ ਵੀ ਜਾ ਕੇ ਕਿਸੇ ਨੂੰ ਕਹਿੰਦਾ ਜੀ ਮੈਂ ਅਸਤੀਫਾ ਵਾਪਸ ਲੈਣਾ ਆ ਜੀ, ਮੈਂ ਫੇਰ ਨੌਕਰੀ ਤੇ ਆ ਜਾਂਦਾ ਜੀ। ਪਰ ਮੇਰੇ ਤੇਤੀ ਹਜ਼ਾਰ ਨੌ ਸੌ ਬਾਰਾਂ ਬੰਦਿਆਂ ਦੇ ਨਾਲ ਮੇਰਾ ਧੋਖਾ ਹੋਣਾ ਸੀਗਾ ਜੇ ਮੈਂ ਉਹ ਕੰਮ ਕਰਦਾ, ਧੋਖਾ ਹੋਣਾ ਸੀਗਾ, ਕਿਉਂਕਿ ਬੰਦਾ ਜਦੋਂ ਵਿਸ਼ਵਾਸ ਕਰਦਾ ਹੈ ਤੇ ਉਹਦਾ ਕੋਈ ਲੀਡਰ, ਕੋਈ ਨੇਤਾ ਜਦੋਂ ਵਿਸ਼ਵਾਸ ਤੋੜਦਾ ਹੈ ਨਾ, ਫਿਰ ਸਾਡੇ ਸਬਰ ਦੇ ਪਿਆਲੇ ਜਿਹੜੇ ਨੇ ਪੀਤੇ ਜਾਂਦੇ, ਖਤਮ ਹੋ ਜਾਂਦੇ। ਸੋ ਤੁਸੀਂ ਬਹੁਤ ਮਾਣ ਸਤਿਕਾਰ ਦਿੰਦੇ ਹੋ। ਅੱਜ ਮੇਰੀ ਹੋਰ ਟੀਮ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਵਧੀ ਆ। ਮੇਰੇ ਹੁਣ ਅੱਗੇ ਬਹੁਤ ਸਾਡੇ ਸਤਿਕਾਰਯੋਗ ਵਰਕਰ ਨੇ, ਚੇਅਰਮੈਨ ਨੇ, ਬਲਾਕ ਪ੍ਰਧਾਨ ਨੇ, ਸਾਰਾ। ਹੁਣ ਮੈਂ ਸਮਝਦਾ ਕਿ ਸਰਦਾਰ ਅਮਰੀਕ ਸਿੰਘ ਸੋਢੀ ਸਾਹਿਬ, ਰੂਬੀ ਸਾਹਿਬ, ਚੰਦੀ ਸਾਹਿਬ, ਨਿਸ਼ਾਨ ਸਿੰਘ ਜੀ, ਜਿਨ੍ਹਾਂ ਨੇ ਰੀਸੈਂਟਲੀ ਜੁਆਇਨ ਕੀਤਾ ਆ, ਇਹ ਮੈਨੂੰ ਹੋਰ ਵੀ ਨੇਕ ਸਲਾਹਾਂ ਦੇਣਗੇ, ਹੋਰ ਵੀ ਵਧੀਆ ਸਲਾਹਾਂ ਦੇਣਗੇ ਔਰ ਮੇਰੇ ਪੋਜ਼ਿਟਿਵ ਵਧੀਆ ਸਲਾਹਕਾਰ ਦੇ ਤੌਰ ਤੇ ਕੰਮ ਕਰਨਗੇ ਕਿ ਆਪਾਂ ਜੰਡਿਆਲੇ ਹਲਕੇ ਦੇ ਲੋਕਾਂ ਵਾਸਤੇ ਬਹੁਤ ਕੁਝ ਪਹਿਲਾਂ ਨਾਲੋਂ ਵੀ ਤਿੰਨ ਸਾਲ ਜੋ ਕੀਤਾ ਹੈ, ਦੋ ਸਾਲਾਂ ਦੇ ਵਿੱਚ ਹੋਰ ਵੀ ਬਿਹਤਰ ਕਰਾਂਗੇ, ਹੋਰ ਵੀ ਬਿਹਤਰ ਕਰਕੇ ਆਪਾਂ ਲੋਕਾਂ ਨੂੰ ਲਿਆਈਏ। ਔਰ ਤੁਸੀਂ ਇੱਕ ਸੌ ਇੱਕੀਆਂ ਦੇ ਵਿੱਚੋਂ ਇੱਕ ਸੌ ਛੇ ਪੰਚਾਇਤਾਂ ਪਹਿਲਾਂ ਹੀ ਬਣਾਈਆਂ ਹੋਈਆਂ। ਚੰਦੀ ਸਾਹਿਬ, ਤੁਹਾਡਾ ਤੁਹਾਡੇ ਆਉਣ ਦੇ ਨਾਲ ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰ ਸਕਦਾ ਕਿ ਤੁਸੀਂ ਤੇ ਅੱਜ ਉਹ ਕੁਝ ਕਰ ਵਿਖਾਇਆ ਕਿ ਜਿਹਦਾ ਮੈਂ ਹਮੇਸ਼ਾ ਹੀ ਹਮੇਸ਼ਾ ਵਾਸਤੇ ਰਿਣੀ ਰਹੂੰਗਾ। ਪਾਰਟੀ ਦੇ ਵਿੱਚ ਜੋ ਬਣਦਾ ਮਾਣ ਸਤਿਕਾਰ, ਜਿਹੜੇ ਵੀ ਸਤਿਕਾਰਯੋਗ ਸਾਥੀ ਆ ਰਹੇ ਨੇ, ਉਹਨਾਂ ਦਾ ਜੋ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਆ, ਉਹ ਮੇਰਾ ਫਰਜ਼ ਬਣਦਾ ਕਿ ਮਾਣ ਫਰਜ਼ ਵੀ ਬਣਦਾ ਹੈ ਤੇ ਮੇਰਾ ਧਰਮ ਵੀ ਬਣਦਾ ਕਿ ਜਿਹੜੇ ਲੋਕ ਪਾਰਟੀ ਦੇ ਨਾਲ ਖੜੇ ਨੇ, ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੇ ਨੇ, ਮੈਂ ਵੀ ਉਹਨਾਂ ਵਾਸਤੇ ਪਾਰਟੀ ਦੇ ਵਿੱਚ ਉਚਿਤ ਬਣਦਾ ਮਾਣ ਸਤਿਕਾਰ ਉਹਨਾਂ ਨੂੰ ਦਵਾਵਾਂ। ਸੋ ਮੈਂ ਸਰਦਾਰ ਬਲਜਿੰਦਰ ਸਿੰਘ ਥਾਂਦੇ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਇਹਨਾਂ ਸਾਥੀਆਂ ਦਾ, ਕਿਉਂਕਿ ਆਰਗੇਨਾਈਜੇਸ਼ਨ ਦੇ ਵਿੱਚ ਨੇ, ਅਸੀਂ ਤਾਂ ਆਰਗੇਨਾਈਜੇਸ਼ਨ ਧੁਰਾ ਹੁੰਦੀ ਆ ਜੀ, ਬੇਸ ਹੁੰਦਾ ਕਿਸੇ ਵੀ ਜਿਹੜੀ ਕੋਈ ਵੀ ਆਰਗੇਨਾਈਜੇਸ਼ਨ ਹੋਵੇ ਨਾ, ਸੰਗਠਨ ਜਿਹੜਾ ਹੁੰਦਾ ਆ ਉਹ ਬੇਸ ਹੁੰਦਾ ਹੈ, ਸੰਗਠਨ ਤੋਂ ਹੀ ਸਾਰਾ ਕੁਝ ਜਿਹੜਾ ਆ ਉਹ ਅੱਗੇ ਨਿਕਲਦਾ ਆ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜ਼ਰੂਰ ਇਹਨਾਂ ਸਾਥੀਆਂ ਦੀ ਪਾਰਟੀ ਦੇ ਹਾਈ ਕਮਾਂਡ ਕੋਲ ਹਰ ਪਾਸੇ ਜਿਹੜੀ ਆ ਉਹ ਗੱਲ ਕਰਨ ਕਿ ਆਪਾਂ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਲੋਕਾਂ ਵਾਸਤੇ, ਜੇ ਸੇਵਾ ਕਰਨ ਲਈ ਅੱਜ ਸੇਵਾ ਭਾਵਨਾ ਦੇ ਨਾਲ ਆਏ ਨੇ ਤੇ ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਜਿਹੜਾ ਆ ਉਹ ਵੱਧ ਤੋਂ ਵੱਧ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਜੰਡਿਆਲੇ ਹਲਕੇ ਨੂੰ ਹੋਰ ਬੁਲੰਦੀਆਂ ਤੇ ਲਿਜਾ ਸਕੀਏ। ਬਾਕੀ ਇੱਕੋ ਹੀ ਗੱਲ ਕਹੂੰਗਾ ਕਿ ਆਪਾਂ ਕੋਈ ਛੋਟੀਆਂ ਮੋਟੀਆਂ ਗੱਲਾਂ ਦੇ ਵਿੱਚ ਕੋਈ ਉਹ ਨਹੀਂ ਕਰਨਾ। ਪਿੰਡਾਂ ਦੇ ਵਿੱਚ ਮੈਨੂੰ ਜਿਹੜੀ ਗੱਲ ਤੋਂ ਜ਼ਿਆਦਾ ਚਿੜ ਆ, ਉਹ ਇਹ ਆ, ਜਦੋਂ ਲੜਾਈ ਝਗੜੇ ਪਿੰਡਾਂ ਦੇ ਵਿੱਚ ਹੁੰਦੇ ਨੇ, ਗਲਤ ਪਰਚੇ ਹੁੰਦੇ ਨੇ, ਝੂਠੇ ਪਰਚੇ ਹੁੰਦੇ ਨੇ, ਤੇ ਮੇਰੇ ਮਨ ਨੂੰ ਬੜੀ ਠੇਸ ਪਹੁੰਚਦੀ। ਮੈਂ ਇਹੋ ਜਿਹੇ ਕਿਸੇ ਕੰਮ ਦੇ ਵਿੱਚ ਇਨਵੋਲਵ ਨਹੀਂ ਆ। ਮੈਂ ਹਮੇਸ਼ਾ ਹੀ ਇਹ ਕਹਿੰਦਾ ਆ ਕਿ ਜੇ ਕੋਈ ਥੋੜੀ ਬਹੁਤੀ ਪਿੰਡ ਦੇ ਵਿੱਚ ਗੱਲ ਹੋ ਵੀ ਗਈ ਆ, ਆਪਣੀਆਂ ਪੰਚਾਇਤਾਂ ਨੇ, ਆਪਾਂ ਚਾਰ ਬੰਦੇ ਇਕੱਠੇ ਹੋ ਕੇ ਬਹਿ ਕੇ ਉਹਨੂੰ ਨਜਿੱਠ ਲਈਏ, ਤਾਂ ਨਾ ਕਿ ਆਪਾਂ ਥਾਣਿਆਂ ਵੱਲ ਨੂੰ ਰੁਖ ਕਰੀਏ। ਆਪਾਂ ਆਪਣੇ ਮੈਂਬਰ ਸਾਹਿਬਾਨਾਂ ਕੋਲ, ਸਰਪੰਚ ਸਾਹਿਬਾਨਾਂ ਕੋਲ ਜਾ ਕੇ ਆਪਣੇ ਮਸਲੇ ਜਿਹੜੇ ਆ ਉਹ ਹੱਲ ਕਰ ਲਿਆ ਕਰੀਏ। ਬਾਕੀ ਪਾਰਟੀ ਜਿਹੜੀ ਆ ਉਹ ਦਸ ਗਿਆਰਾਂ ਸਾਲ ਦੀ, ਬਾਰਾਂ ਸਾਲ ਦੀ ਉਮਰ ਆ ਜੀ ਪਾਰਟੀ ਦੀ, ਔਰ ਇੰਨੇ ਘੱਟ ਉਮਰ ਦੇ ਵਿੱਚ ਨੈਸ਼ਨਲ ਪੋਲੀਟੀਕਲ ਪਾਰਟੀ ਬਣੀ ਆ। ਇਹ ਸਿਰਫ ਸਿਹਰਾ ਜਿਹੜਾ ਉਹ ਸਾਡੇ ਵਰਕਰਾਂ ਨੂੰ ਜਾਂਦਾ ਹੈ, ਜਿਹੜੇ ਵਰਕਰ ਜਿਹੜੇ ਨੇ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਦੇ ਨਾਲ ਖੜੇ ਨੇ ਔਰ ਹਮੇਸ਼ਾ ਆਪਣੇ ਖਰਚਿਆਂ ਦੇ ਉੱਤੇ, ਆਪਣੇ ਬਲਬੂਤੇ ਦੇ ਉੱਤੇ ਜਿਹੜੇ ਆ ਉਹ ਪਾਰਟੀ ਦੀਆਂ ਰੈਲੀਆਂ ਦੇ ਵਿੱਚ ਜਾਂਦੇ ਨੇ, ਪਾਰਟੀ ਦੇ ਨਾਲ ਚੱਲਦੇ ਨੇ। ਉਹਨਾਂ ਕਰਕੇ ਪਾਰਟੀ ਨੇ ਥੋੜੇ ਸਮੇਂ ਦੇ ਵਿੱਚ ਵੱਡੀ ਤਰੱਕੀ ਕੀਤੀ ਆ। ਸੋ ਮੈਂ ਸਾਰੇ ਵਲੰਟੀਅਰ ਸਾਹਿਬਾਨ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਇੱਕ ਵਾਰ ਦੁਬਾਰਾ ਤੋਂ ਸਰਦਾਰ ਜਗਰੂਪ ਸਿੰਘ ਜੀ ਰੂਬੀ ਸਾਹਿਬ ਤੇ ਸਰਦਾਰ ਤਜਿੰਦਰ ਸਿੰਘ ਜੀ ਚੰਦੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਨਾ
ਸਾਜੇ ਸਾਹਮਣੇ ਆ ਜਾਓ।
ਮੈਂ ਸੱਚੀ ਫੋਟੋ ਬਾਅਦ ਚ ਕਰਾਇਓ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਸਾਡਾ ਰੋਮ ਰੋਮ ਤੁਹਾਡਾ ਧੰਨਵਾਦੀ ਆ ਕਿ ਤੁਸੀਂ ਸਾਰਿਆਂ ਨੇ ਆਪਣਾ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਆ।
ਦੋ ਦੋ ਮੋਬਾਈਲ ਫੜੀ ਬੰਦਾ, ਕੀ ਚੱਕਰ ਹੈ?
ਸਤਿ ਸ੍ਰੀ ਅਕਾਲ।
ਵੀਡੀਓ ਬਣਾ ਲਈ ਉੱਤੇ ਦੂਸਰੇ ਤੇ।
ਬਣਦੀ ਪਈ ਆ।
ਸਤਿ ਮੰਤਰੀ ਸਾਹਿਬ ਸਾਡੇ ਵੀਰ ਜਗਰੂਪ ਸਿੰਘ ਰੂਬੀ ਤੇ ਤਜਿੰਦਰ ਸਿੰਘ ਚੰਦੀ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੇ ਨੇ।
ਭਾਜੀ ਹਿਲਾਇਓ ਨਾ ਮੈਨੂੰ, ਨਾ ਹਿਲਾਇਓ ਵੀ।
ਬਹੁਤ ਬਹੁਤ ਧੰਨਵਾਦ।
ਨਹੀਂ, ਮੋਢਾ ਹਿਲਾਉਣ ਮੈਂ ਨਹੀਂ ਹਿਲਦਾ।
ਬਹੁਤ ਸਾਰੀ ਪੱਤਰਕਾਰ ਭਾਈਚਾਰਾ ਸਾਡੇ ਵਿੱਚ ਮੌਜੂਦ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਵੱਡੇ ਵੀਰ ਜੀ ਵੱਲੋਂ ਸਰਪੰਚ ਸਾਹਿਬ ਦਾ।